ਸਹੀ ਸਹੀ ਦੋ ਸੂਏ ਤੁਸੀਂ ਚੋਲੀ, ਕਿੰਨਾ ਕਿੰਨਾ ਦੁੱਧ ਦਿੱਤਾ ਇਹਨੇ ਬਾਈ?
ਪਹਿਲੇ ਸੂਏ ਬਈ 14 ਲੀਟਰ ਦੁੱਧ ਦਿੱਤਾ ਇਹਨੇ।
ਅੱਛਾ।
ਤੇ ਦੂਜੇ ਸੂਏ 16 ਤੇ ਹੁਣ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ।
ਵੱਧ ਦੂ ਇਦੋਂ।
ਆਹ ਦੇਖ ਲਓ, ਮਾਲੀ ਜਦੋਂ ਫੁੱਲ ਤਿਆਰ ਹੋਊ ਨਾ, ਜਿੱਦੇ ਇਹਨੇ ਸੂਣਾ ਉਹਦੇ ਦੱਸੂਗੀ ਵੀ ਹਾਂ ਮੈਂ ਕੀ ਚੀਜ਼ ਆ। ਆਹ ਦੇਖੋ ਬਾਈ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਦੋਸਤੋ ਪਿੰਡ ਮਾਹੀ ਨੰਗਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਆ ਗਈ ਬਾਈ ਹੋਰਾਂ ਨੂੰ ਦਮਦਮਾ ਸਾਹਿਬ, ਤਲਵੰਡੀ ਸਾਬੋ, ਰੇਸ਼ਮ ਸਿੰਘ ਪੰਨੂ ਦੇ ਘਰੋਂ ਦੋਸਤੋ ਵੀਡੀਓ ਆ। ਵੀਡੀਓ ਦੇ ਵਿੱਚ ਆਪਾਂ ਸਾਰੀ ਡਿਟੇਲ ਆ ਮੱਝ ਬਾਰੇ ਲਵਾਂਗੇ ਦੋਸਤੋ। ਜਮਾ ਇੱਕ ਘਰੇਲੂ ਪਸ਼ੂ ਪਾਲਕ ਆ, ਕਿੰਨਵਾਂ ਸੂਆ ਸੂੰਦੀ ਆ, ਕਿੰਨਾ ਕਿੰਨਾ ਇਹਨੇ ਬਾਈ ਪਿਛਲੇ ਸੂਇਆਂ ਦੇ ਵਿੱਚ ਦੁੱਧ ਦਿੱਤਾ, ਮਾਲਕ ਤੋਂ ਸਾਰੀ ਡਿਟੇਲ ਲੈ ਲਾਂਗੇ। ਮੱਝ ਦੋਸਤੋ ਇੱਕ ਤੋਹਫਾ ਹੀ ਆ, ਪੂਰੇ ਵੱਡੇ ਕੱਦ ਦੀ ਤੇ ਵਜੂਦ ਦੀ ਫੁੱਲ ਆ ਗਈ ਵੀਰੇ। ਵਜਨ ਵੁਜਨ ਚ ਨੀਲੀ ਰਾਵੀ ਦੇ ਪੱਖਾਂ 'ਚ ਪੈਂਦੀ ਆ ਦੋਸਤੋ। ਸੀਮਨ ਵੀ ਬਾਈ ਨੇ ਨੀਲੀ ਰਾਵੀ ਦਾ ਪਿਓਰ ਭਰਾਇਆ ਹੋਇਆ। ਤੇ ਬਾਕੀ ਆ ਜਾਓ, ਆਪਾਂ ਸਾਰੀ ਡਿਟੇਲ ਮਾਲਕ ਤੋਂ ਲੈਣੇ ਆ, ਕਿੰਨਾ ਕੁ ਦੁੱਧ, ਕੀ ਗੱਲਬਾਤ ਆ। ਵੀਡੀਓ ਦੀ ਤਰੀਕ ਨੋਟ ਕਰ ਲਓ ਵੀਰੇ, 23 ਤਰੀਕ 8ਵਾਂ ਮਹੀਨਾ ਤੇ 2025 ਦੀ ਬਾਈ ਜੀ ਵੀਡੀਓ ਆ। ਹੋਰ ਵੀਰੇ ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਜੀ ਮੋਬਾਈਲ ਨੰਬਰ ਬੋਲ ਦਿਓ।
ਨੰਬਰ ਹੀ 94633 36525 ਜੀ।
ਠੀਕ ਆ। ਆਪਣਾ ਬਾਈ ਘਰੇਲੂ ਜਿਹਾ ਕੰਮ ਆ, ਕੋਈ ਵਪਾਰ ਵਾਲਾ ਕੰਮ ਨਹੀਂ ਹਨਾ? ਆਹ ਬਾਈ ਦੇ ਜਾਨਵਰ ਦੋਸਤੋ ਦੇਖ ਲਓ ਘਰੇ ਸਾਰੇ ਜਿਹੜੇ, ਤੇ ਆਹ ਨਗ ਸੇਲ ਕਰਨਾ।
ਹਾਂਜੀ।
ਕਿੰਨਵਾਂ ਸੂਆ ਸੂੰਦੀ ਹੈ ਵੀਰੇ ਇਹ?
ਇਹ ਤੀਜੇ ਸੂਏ ਸੂਣਾ ਬਈ ਇਹਨੇ।
ਤੀਜਾ ਸੂਆ।
ਪਹਿਲੇ ਸੂਏ ਨੀਲੀ ਰਾਵੀ ਦਾ ਇਹਦੇ ਉਹ ਅਲਬਖਸ਼ ਦਾ ਕੱਟਾ ਦਿੱਤਾ ਇਹਨੇ, ਜਮਾ ਨੀਲੀ ਰਾਵੀ ਦਾ ਪਿਓਰ।
ਕੱਟਾ ਸੀ, ਠੀਕ ਆ।
ਇਹ ਬਾਅਦ ਸ਼ਾਮ ਬਾਲਿਕਾ ਦੀ ਕੱਟੀ ਆ, ਹੁਣ ਆਪਣੇ ਘਰੇ ਹੀ ਆ।
ਹਾਂ
ਹੁਣ ਤੀਜੇ ਸੂਏ ਨੀਲੀ ਰਾਵੀ ਤੋਂ ਫੇਰ ਸੂਣਾ 21440 ਤੋਂ, ABC ਦਾ।
ਠੀਕ ਆ। 21440 ਝੋਟੇ ਤੋਂ ਦੋਸਤੋ ਗੱਭਣਾ, ABC ਦੇ ਤੋਂ। ਡਾਕਟਰ ਗੁਰਵਿੰਦਰ ਨੇ ਟੀਕਾ ਭਰਿਆ, ਜੀਵਨ ਸਿੰਘ ਵਾਲੇ ਭਾਈ ਡਾਕਟਰ ਗੁਰਵਿੰਦਰ ਨੇ ਟੀਕਾ ਭਰਿਆ ਹੋਇਆ।
ਹਾਂਜੀ।
ਫੁੱਲ ਵੱਡੇ ਵਜੂਦ ਚ ਆ ਗਈ ਦੋਸਤੋ। ਬਾਈ ਦੁੱਧ ਤੇਰੇ ਕੋਲੇ ਸਹੀ ਸਹੀ ਦੋ ਸੂਏ ਤੁਸੀਂ ਚੋਲੀ, ਕਿੰਨਾ ਕਿੰਨਾ ਦੁੱਧ ਦਿੱਤਾ ਇਹਨੇ ਬਾਈ?
ਪਹਿਲੇ ਸੂਏ ਬਈ 14 ਲੀਟਰ ਦੁੱਧ ਦਿੱਤਾ ਇਹਨੇ।
ਅੱਛਾ।
ਤੇ ਦੂਜੇ ਸੂਏ 16 ਤੇ ਹੁਣ ਤੀਜੇ ਸੂਏ ਸੂਣਾ।
ਤੀਜੇ ਸੂਏ ਸੂਣਾ।
ਵੱਧ ਦੂ ਇਦੋਂ।
ਆਹ ਦੇਖ ਲਓ, ਖੋਲ ਕੇ ਬਾਈ ਜੀ ਤੋੜ ਕੇ ਤੁਹਾਨੂੰ ਮੈਂ ਦਿਖਾ ਦਿੰਨਾ। ਤੇ ਇੱਕ ਜਿਹੜਾ ਆਪਾਂ ਕਹਿ ਦਈਏ ਟਾਵੇਂ ਟਾਵੇਂ ਪਸ਼ੂ ਵੀਰੇ ਨਿਕਲਦੇ ਆ ਵੱਡੇ ਚੰਗੇ ਸਰੀਰਾਂ ਦੇ ਹਨਾ, ਚੰਗੇ ਵਜੂਦ ਦੇ। ਨਹੀਂ ਆਮ ਮੱਝਾਂ ਤਾਂ ਰੂਟੀਨ 'ਚ ਦਿਖਾਉਂਦੇ ਰਹਿੰਦੇ ਆ, ਇਹੋ ਜਿਹਾ ਪਸ਼ੂ ਵੀਰੇ ਕਿਤੇ ਕਿਤੇ ਟਾਮਾ ਟਾਮਾ ਕਿਸੇ ਕਿਸੇ ਪਿੰਡ 'ਚੋਂ ਨਿਕਲਦਾ। ਬਾਕੀ ਕਰਮ ਵਾਲੀ ਦਾ ਤੋਰਾ ਤੂਰਾ ਚੈੱਕ ਕਰੋ, ਪੂਰੇ ਵੱਡੇ ਕੱਦ 'ਚ। ਦਿਨ ਕਿੰਨੇ ਕੁ ਰਹਿੰਦੇ ਆ ਬਾਈ ਸੂਣ ਦੇ ਹਜੇ?
ਬਾਈ ਇਹਦੇ 5-6 ਦਿਨ ਰਹਿ ਗਏ, 28 29 ਤਰੀਕ ਆ।
5-6 ਦਿਨ ਰਹਿੰਦੇ ਆ। ਲੰਬੀ ਲੈ ਜਾ ਵੀਰੇ ਉਹ ਛਤੜੇ ਕਣੀ ਨੂੰ, ਉੱਥੋਂ ਮੋੜ ਲਿਆਈ। ਆਹ ਦੇਖੋ ਦੋਸਤੋ, 5-6 ਦਿਨ ਹਜੇ ਬਾਈ ਕਹਿੰਦਾ ਇਹਦੇ ਸੂਣ ਦੇ ਪਏ ਆ। ਕਰਮ ਵਾਲੀ ਜਦੋਂ ਫੁੱਲ ਤਿਆਰ ਹੋਊ ਨਾ, ਜਿੱਦੇ ਇਹਨੇ ਸੂਣਾ ਉਹਦੇ ਦੱਸੂਗੀ ਵੀ ਹਾਂ ਮੈਂ ਕੀ ਚੀਜ਼ ਆ। ਆਹ ਦੇਖੋ ਬਾਈ, ਲੰਬਾਈ ਚ ਬਾਹਲੀ ਜ਼ਿਆਦੇ ਆ। ਜਿਹੜੀ ਆਪਾਂ ਕਹਿ ਦਈਏ ਨਾ ਪਿਓਰ ਮਧਰੀ ਗੋਡੀ ਦੀ ਨੀਲੀ ਰਾਵੀ ਚ ਪੈਂਦੀ, ਉਹ ਚੀਜ਼ ਆ ਦੋਸਤੋ। ਇਹੋ ਜਿਹੇ ਪਸ਼ੂ ਤੋਂ ਬੱਚੇ ਬਹੁਤ ਸੋਹਣੇ ਲੈ ਸਕਦੇ ਆ ਆਪਾਂ, ਜੇ ਕੋਈ ਭਰਾ ਬਰੀਡ ਤੇ ਕੰਮ ਕਰਨਾ ਚਾਹੁੰਦਾ ਨਾ ਨੀਲੀ ਰਾਵੀ ਤੇ, ਮੈਂ ਕਹਿੰਦਾ ਇਹ ਮੱਝ ਤੋਂ ਬੱਚੇ ਲੈ ਜਾਣ ਤਾਂ ਉਹ ਬੈਸਟ ਆ ਜਮਾ ਸਿਰਾ। ਇੱਕ ਗੇੜਾ ਹੋਰ ਦਵਾਲਾ ਵੀਰ ਬਣੇ।
ਪੂਰਾ ਸ਼ੌਂਕ ਕਰਾ ਦਗੇ। ਚੰਗੀ ਚੀਜ਼ ਦਾ ਐਂ ਦਿਲ ਕਰਦਾ ਹੁੰਦਾ ਦੋਸਤੋ ਵੀਡੀਓ 'ਚ ਦਿਖਾਈ ਜਾਈਏ, ਤੇ ਵਿੱਚ ਸ਼ੌਂਕੀ ਭਰਾ ਫਿਰ ਉਹ ਪੂਰੀ ਰੀਝ ਨਾਲ ਵੀਡੀਓ ਦੇਖਦੇ ਆ ਤੇ ਪੈਸੇ ਲਾਉਣ ਦੀ ਅਗਲਾ ਕੋਈ ਕਸਰ ਨਹੀਂ ਛੱਡਦਾ ਜਦੋਂ ਦਿਲ ਨੂੰ ਚੀਜ਼ ਲੱਗ ਜੇ। ਬਾਕੀ ਬਈ ਬਾਹਲਾ ਬੋਲ ਕੇ ਤਾਰੀਫਾਂ ਕਰਕੇ ਤਾਂ ਕੁਝ ਮਿਲਦਾ ਨਹੀਂ, ਤੇ ਜਿਹੜਾ ਚੀਜ਼ ਆ ਉਹ ਆਪੇ ਹੀ ਆਪ ਦੀ ਤਾਰੀਫ ਮੂੰਹੋਂ ਕਰਵਾ ਦਿੰਦੀ ਆ। ਆਹ ਦੇਖੋ ਬਾਈ, ਲਿਆ ਵੀਰੇ ਬੰਨ ਲਾ ਬਾਈ। ਨੰਬਰ ਆ ਦੋਸਤੋ ਮਾਲਕਾਂ ਦਾ ਵੀਡੀਓ ਦੇ ਉੱਤੇ ਚੱਲੀ ਜਾਂਦਾ। ਡਿਮਾਂਡ ਆ ਜਿਹੜੀ ਆਪਾਂ ਭਰਾ ਤੋਂ ਵੀ ਪੁੱਛ ਲੈਂਦੇ ਆ ਕੀ ਇਹਨਾਂ ਦਾ ਮੁੱਲ ਰੱਖਿਆ ਤੇ ਕਿੰਨੇ ਕੁ ਜਾ ਕੇ ਤੁਹਾਡਾ ਸੌਦਾ ਰਲੂ, ਉਹ ਤੁਹਾਡੇ ਦੋ ਭਰਾਵਾਂ ਚ ਆ। ਤੇ ਬਾਕੀ ਸੰਦੀਪ, ਕਿੰਨਾ ਕੁ ਦੁੱਧ ਪਾ ਦੂ ਵੀਰੇ ਐਤਕੀ ਇਹ?
ਬਾਈ ਐਤਕੀ 18-19 ਲੀਟਰ ਦੁੱਧ ਪਾਉਣਾ ਚਾਹੀਦਾ।
ਅੱਛਾ, ਸਾਂਭ ਸੰਭਾਲ ਤੇ ਕੱਦ ਵਿੱਡ ਦੇ ਹਿਸਾਬ ਨਾਲ ਹਨਾ?
ਹਾਂਜੀ।
ਹਾਂ, ਬੰਨ ਲਾ ਬਾਈ, ਬੰਨ ਲਾ, ਕੋਈ ਗੱਲ ਨਹੀਂ। ਆ ਜਾਓ, ਬਾਕੀ ਆਪਾਂ ਵੀਰ ਤੋਂ ਨਾ ਮੁੱਲ ਦਾ ਦੋਸਤੋ ਕਲੀਅਰ ਕਰ ਲਈਏ। ਬਾਈ ਕੀ ਭਾਅ ਕਰਦਾ ਜਾਇਜ਼ ਆ? ਜਾਇਜ਼ ਦੋਸਤ ਆਪਦੀ ਮਿਹਨਤ ਦਾ ਵੀ ਤੂੰ ਮੁੱਲ ਨਾ ਰੱਖਿਆ ਨਾ, ਚੱਲ ਪਸ਼ੂ ਵੀ ਚੰਗਾ ਸੋਹਣਾ ਦੋਸਤਾ ਵੱਡਾ, ਮੁੱਲ ਵੀ ਉਸ ਜਿਹੇ ਹਿਸਾਬ ਨਾਲ ਕਰਦੇ ਵੀਰ ਬਣੇ ਤੇ ਖਰੀਦਣ ਵਾਲੇ ਭਰਾ ਨੂੰ ਵੀ ਜਾ ਕੇ ਵਫਾ ਕਰੇ ਤੇ ਸੋਨੂੰ ਵੀ ਵੀਰੇ।
ਬਾਈ ਇਹਦਾ ਮੁੱਲ ਜਾਇਜ਼ ਹੀ ਹੈ ਜਮਾ, 2,15,000 ਮੰਗਦੇ ਆ।
2,15,000?
ਹਾਂਜੀ।
2,15,000 ਦੋਸਤੋ ਡਿਮਾਂਡ ਆ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਿਓ, ਤਸੱਲੀ ਕਰ ਲਿਓ। ਦਿਨ ਪੂਰੇ ਹੈਗੇ 27 ਤਰੀਕ ਨੂੰ ਹਨਾ?
ਹਾਂ, 27 28 ਤਰੀਕ ਨੂੰ ਪੂਰੇ ਹੋ ਜਾਣਗੇ।
27 28 ਤਰੀਕ ਤੱਕ। 23 ਤਰੀਕ ਦੀ ਦੋਸਤੋ ਵੀਡੀਓ ਆ, ਹੋ ਸਕਦਾ 5-7 ਦਿਨ ਉੱਤੋਂ ਦੀ ਲੈ ਜੇ, ਉਹੋ ਜਿਹੇ ਹਿਸਾਬ ਨਾਲ ਤੁਸੀਂ ਹਵਾਨੇ ਦੀ ਤਿਆਰੀ ਦੇਖ ਲਿਓ, ਮੌਕੇ ਤੇ ਬਹੁਤ ਸੋਹਣਾ ਬਣ ਜੂਗੀ। ਤੇ ਵੀਡੀਓ ਆਪਾਂ 23 ਤਰੀਕ ਦੀ ਕਵਰ ਕਰੀ ਆ। ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।